ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਆਹ ਆਪਣੇ ਖੁੱਡੇ ਆ ਤੇ ਆਹ ਆਪਣੇ ਜਾਨਵਰ ਆ ਜੀ। ਤੇ ਅੱਜ ਸਾਰਾ ਦਿਨ ਧੁੱਪ ਧੁੱਪ ਲਵਾਈ ਕਬੂਤਰਾਂ ਨੂੰ, ਬੱਚਿਆਂ ਨੂੰ, ਤੇ ਵਧੀਆ ਸਾਰਾ ਦਿਨ ਲੱਗੇ ਰਹੇ ਜਾਨਵਰ ਦੁਆਲੇ। ਹੋਰ ਸੁਣਾਓ, ਬਾਕੀ ਸਾਰੇ ਵੀਰਾਂ ਦੇ ਘਰ ਪਰਿਵਾਰ ਸਭ ਵਧੀਆ? ਤੇ ਬਾਕੀ ਆ ਆਪਣੀਆਂ ਵੱਡੀਆਂ ਜੋੜੀਆਂ ਦੇ ਬੱਚੇ ਧੁੱਪ ਧੁੱਪ ਲਵਾ ਕੇ ਸਾਰਾ ਦਿਨ ਬੈਠੇ ਰਹੇ। ਤੇ ਆਹ ਆਪਣੀ ਛੱਤ ਆ ਨਿੱਕੀ ਜੀ। ਤੇ ਬਾਕੀ ਹੋਰ ਸੁਣਾਓ ਮਿੱਤਰੋ ਗੱਲਬਾਤ। ਬੱਚੇ ਬਹਾ ਬੂ ਕੇ ਢਾਂਗੀ ਦੇ ਸਿੱਧੇ ਸੁੱਧੇ ਕਰਕੇ, ਤੇ ਮੈਂ ਕਿਹਾ ਆਪਾਂ ਫਿਰ ਗੇੜੇ ਵੀ ਪਵਾ ਲਈਏ, ਫਿਰ ਆਪਾਂ ਜਾਨਵਰ ਆਪਾਂ ਛੱਡੇ ਵੀ। ਤੇ ਵੈਰੀ ਨੇ ਬਹੁਤ ਤੰਗ ਕੀਤਾ ਬੱਚਿਆਂ ਨੂੰ ਅੱਜ, ਮਸਾਂ ਹੀ ਬਚਾਅ ਰਹਿ ਗਿਆ। ਤਾਂ ਬਾਕੀ ਮੇਰੇ ਸੁਣਾਓ ਭਰਾ, ਆਪਣੇ ਭਰਾ ਦੀ ਸਪੋਰਟ ਕਰੋ ਰੱਜ ਕੇ ਮੇਰਾ ਵੀਰ, ਸ਼ੇਅਰ ਕਰੋ, ਕਮੈਂਟ ਕਰੋ ਮੇਰਾ ਭਰਾ, ਦੱਬ ਕੇ ਐਂਡ ਕਰਾਓ। ਬਾਕੀ ਤੁਹਾਨੂੰ ਸ਼ੌਂਕ ਆਪਾਂ ਕਰਾਉਂਦੇ।